ਖੋ ਪਾਰਲੀਮੈਂਟ ਸ਼ੁਰੂ ਹੋਣੇ ਜਾ ਰਹਾ ਹੈ ਉਹਦੇ ਲਈ ਮੈਂ ਬਹੁਤ ਬਹੁਤ ਇਸ ਵਾਰ ਬੀਜੇਪੀ ਕਿਉਂਕਿ ਐਨਡੀਏ ਬਹੁਤ ਵੱਡੀਆਂ ਜਿੱਤਾਂ ਜੜੀਆਂ ਮਹਾਰਾਸ਼ਟਰ ਚ ਹੋਈਆਂ ਯੂਪੀ ਚ ਹੋਈਆਂ ਰਾਜਸਥਾਨ ਚ ਹੋਈਆਂ ਤੇ ਬੜਾ ਇੱਕ ਜੋਸ਼ ਨਾਲ ਅਸੀਂ ਲੋਕਾਂ ਦੇ ਪ੍ਰਤੀ ਹੋਰ ਡਟ ਕੇ ਕੰਮ ਕਰਾਂਗੇ ਕਿਉਂਕਿ ਜਦੋਂ ਲੋਕਾਂ ਦੀ ਸਪੋਰਟ ਮਿਲਦੀ ਹੈ ਤੁਹਾਨੂੰ ਤੁਹਾਡਾ ਲੋਕਾਂ ਦੇ ਲਈ ਮਨ ਦੁੱਗਣਾ ਤਿਗਣਾ ਕੰਮ ਜੋਸ਼ ਆਉਂਦਾ ਤੁਹਾਨੂੰ ਕਰਨ ਦਾ ਬਹੁਤ ਵਧੀਆ ਬਿਲ ਆ ਰਹੇ ਨੇ ਬਹੁਤ ਮਹਿਕਮਿਆਂ ਦੇ ਬਿੱਲ ਆ ਰਹੇ ਆ ਜਿਹੜੇ ਸਿਰਫ ਪ੍ਰਧਾਨ ਮੰਤਰੀ ਜੀ ਲੋਕਾਂ ਦੀ ਸੇਵਾ ਲਈ ਤਬਦੀਲ ਕਰ ਰਹੇ ਆ ਬਹੁਤ ਐਸੀਆਂ ਚੀਜ਼ਾਂ ਆ ਰਹੀਆਂ ਐਮੈਂਡਮੈਂਟਸ ਆ ਰਹੀਆਂ ਜਿਸ ਦੇ ਨਾਲ ਬਹੁਤ ਬੋਝ ਲੋਕਾਂ ਤੇ ਖੱਡੂਗਾ ਤੇ ਤੁਸੀਂ ਦੇਖਿਆ ਹੀ ਆ ਵੱਖ-ਵੋਟ ਦਾ ਬਿੱਲ ਆਏਗਾ ਹੋਰ ਆਉਣਗੇ ਬੜੇ ਵਧੀਆ ਬਿੱਲ ਨੇ ਜਿਹੜੇ ਇਸ ਵਾਰ ਪਾਰਲੀਮੈਂਟ 'ਚ ਆ ਰਹੇ ਆ ਉਹ ਜਦੋਂ ਬਿੱਲ ਅਸੀਂ ਪਾਸ ਕਰਾਂਗੇ ਤੇ ਉਹਦੇ ਨਾਲ ਲੋਕਾਂ ਦਾ ਫਾਇਦਾ ਹੋਊਗਾ ਤੇ ਵਿਰੋਧੀ ਇਸ ਵਾਰ ਕੋਈ ਗੱਲ ਕਰਨ ਜੋਗੇ ਨਹੀਂ ਰਹੇ ਕਿਉਂਕਿ ਨਹੀਂ ਇਹ ਡਿਸਟਰਬ ਕਰਦੇ ਆ ਹਾਊਸ ਨੂੰ ਇਸ ਵਾਰ ਇਹਨਾਂ ਦੇ ਮੂੰਹ ਤੇ ਤਾਲੇ ਲੋਕਾਂ ਨੇ ਲਾਤੇ ਆ ਤੇ ਮੈਨੂੰ ਉਮੀਦ ਆ ਇਹ RAM ਨਾਲ ਜਿਸ ਹਾਮ ਨਾਲ ਲੋਕਾਂ ਦਾ ਮੰਡਟ ਜੋ ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਆ ਹਾਊਸ ਦੇ ਵਿੱਚ ਲੋਕਾਂ ਦੇ ਲਈ ਜੋ ਮੋਦੀ ਸਾਹਿਬ ਕੰਮ ਕਰਨਾ ਚਾਹੁੰਦੇ ਆ ਉਹਦੀ ਸਪੋਰਟ ਕਰਨ ਤੇ ਸੈਸ਼ਨ ਨੂੰ RAM ਦੇ ਨਾਲ ਲੋਕਾਂ ਦੇ ਹੱਕ ਦੇ ਲਈ ਚੱਲਣ ਦੇਣ ਜੇ ਡਿਸਟਰਬ ਕਰਨਗੇ ਲੋਕ ਹੋਰ ਇਹਨਾਂ ਨੂੰ लोगर ਨੂੰ ਹੋਰ ਮੂੰਹ ਤੋੜ ਜਵਾਬ ਦੇਣਗੇ ਦਿੱਲੀ ਦੀ ਇਲੈਕਸ਼ਨ ਚ ਲੇਕਿਨ ਕੱਲ ਕੀ ਅਗਰ ਬਾਤ ਕਰੇ ਤਾਂ 올 ਪਾਰਟੀ ਮੀਟਿੰਗ ਬੁਲਾਈ ਗਈ ਸੀ ਜਿਸਮੇ ਆਪਸ ਵਿੱਚ ਸਮਨਵੇ ਬਿਠਾਉਣੇ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪਾਰਲੀਮੈਂਟ ਇੱਕ ਸੁਚਾਰੂ ਰੂਪ ਸੇ ਚਲੇ 88 ਤੱਕ 88 ਤੱਕ ਗੱਲ ਸੁਣੋ ਕੋਈ ਪਾਰਟੀ ਹੈ ਜਿਹੜੀ ਉਰਹੀ ਨਹੀਂ ਅੱਜ ਤੁਸੀਂ ਅੰਦਾਜ਼ਾ ਲਾਓ ਮਹਾਰਾਸ਼ਟਰ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਆਪੋਜੀਸ਼ਨ ਲੀਡਰ ਹੀ ਨਹੀਂ ਉਹਨਾਂ ਜੋ ਗਮ ਨਹੀਂ ਛੱਡਿਆ ਦੰਦਰ ਸੀਟਾਂ ਯਾਰ ਤੁਸੀਂ ਕਾਂਗਰਸ ਪਾਰਟੀ ਰਹਗੀ ਇਸ ਕਰਕੇ ਇਹ ਹੁਣ ਮੈਨੂੰ ਨਹੀਂ ਲੱਗਦਾ ਕੋਈ ਉੱਥੇ ਗੱਲ ਚੱਕਣ ਵਾਲੇ ਹਾਂ ਇੱਕ ਜਰੂਰ ਆ ਇਹਨਾਂ ਦੇ ਪਰਿਵਾਰ 'ਚ ਜਰੂਰ ਵਾਧਾ ਹੋਇਆ ਰਾਹੁਲ ਗਾਂਧੀ ਦੀ ਭੈਣ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਨਾਲ ਆ ਗਏ ਨੇ ਤੇ ਇਸ ਕਰਕੇ ਕਾਂਗਰਸ ਦਾ ਵਾਧਾ ਨਹੀਂ ਹੋਇਆ ਗਾਂਧੀ ਫੈਮਿਲੀ 'ਚ ਵਾਧਾ ਜਰੂਰ ਹੋ ਗਿਆ ਉਹਦੀ ਇਹਨਾਂ ਨੂੰ ਮੁਬਾਰਕਬਾਦ ਦੇਖੋ ਪਾਰਲੀਮੈਂਟ ਸ਼ੁਰੂ ਹੋਣੇ ਜਾ ਰਹਾ ਹੈ ਉਹਦੇ ਲਈ ਮੈਂ ਬਹੁਤ ਬਹੁਤ ਇਸ ਵਾਰ ਬੀਜੇਪੀ ਕਿਉਂਕਿ ਐਨਡੀਏ ਬਹੁਤ ਵੱਡੀਆਂ ਜਿੱਤਾਂ ਜਿਹੜੀਆਂ ਮਹਾਰਾਸ਼ਟਰ ਚ ਹੋਈਆਂ ਯੂਪੀ ਚ ਹੋਈਆਂ ਰਾਜਸਥਾਨ ਚ ਹੋਈਆਂ ਤੇ ਬੜਾ ਇੱਕ ਜੋਸ਼ ਨਾਲ ਅਸੀਂ ਲੋਕਾਂ ਦੇ ਪ੍ਰਤੀ ਹੋਰ ਡਟ ਕੇ ਕੰਮ ਕਰਾਂਗੇ ਕਿਉਂਕਿ ਜਦੋਂ ਲੋਕਾਂ ਦੀ ਸਪੋਰਟ ਮਿਲਦੀ ਹੈ ਤੁਹਾਨੂੰ ਤੁਹਾਡਾ ਲੋਕਾਂ ਦੇ ਲਈ ਮਨ ਦੁੱਗਣਾ ਤਿਗਣਾ ਕੰਮ ਜੋਸ਼ ਆਉਂਦਾ ਤੁਹਾਨੂੰ ਕਰਨ ਦਾ ਬਹੁਤ ਵਧੀਆ ਬਿੱਲ ਆ ਰਹੇ ਨੇ ਬਹੁਤ ਮਹਿਕਮਿਆਂ ਦੇ ਬਿੱਲ ਆ ਰਹੇ ਆ ਜਿਹੜੇ ਸਿਰਫ ਪ੍ਰਧਾਨ ਮੰਤਰੀ ਜੀ ਲੋਕਾਂ ਦੀ ਸੇਵਾ ਲਈ ਤਬਦੀਲ ਕਰ ਰਹੇ ਆ ਬਹੁਤ ਐਸੀਆਂ ਚੀਜ਼ਾਂ ਆ ਰਹੀਆਂ ਐਮੈਂਡਮੈਂਟਸ ਆ ਰਹੀਆਂ ਜਿਸ ਦੇ ਨਾਲ ਬਹੁਤ ਬੋਝ ਲੋਕਾਂ ਤੇ ਘਟੂਗਾ ਤੇ ਤੁਸੀਂ ਦੇਖਿਆ ਹੀ ਆ ਵੱਖ ਬੋਰਡ ਦਾ ਬਿੱਲ ਆਏਗਾ ਹੋਰ ਆਉਣਗੇ ਬੜੇ ਵਧੀਆ ਬਿੱਲ ਨੇ ਜਿਹੜੇ ਇਸ ਵਾਰ ਪਾਰਲੀਮੈਂਟ 'ਚ ਆ ਰਹੇ ਆ ਉਹ ਜਦੋਂ ਬਿੱਲ ਅਸੀਂ ਪਾਸ ਕਰਾਂਗੇ ਤੇ ਉਹਦੇ ਨਾਲ ਲੋਕਾਂ ਦਾ ਫਾਇਦਾ ਹੋਊਗਾ ਤੇ ਵਿਰੋਧੀ ਇਸ ਵਾਰ ਕੋਈ ਗੱਲ ਕਰਨ ਜੋਗੇ ਨਹੀਂ ਰਹੇ ਕਿਉਂਕਿ ਨਹੀਂ ਇਹ ਡਿਸਟਰਬ ਕਰਦੇ ਆ ਹਾਊਸ ਨੂੰ ਇਸ ਵਾਰ ਇਹਨਾਂ ਦੇ ਮੂੰਹ ਤੇ ਤਾਲੇ ਲੋਕਾਂ ਨੇ ਲਾਤੇ ਆ ਤੇ ਮੈਨੂੰ ਉਮੀਦ ਆ ਇਹ RAM ਨਾਲ ਜਿਸ ਸਮਨ ਲੋਕਾਂ ਦਾ ਮੰਡਟ ਜੋ ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਹਾਊਸ ਦੇ ਵਿੱਚ ਲੋਕਾਂ ਦੇ ਲਈ ਜੋ ਮੋਦੀ ਸਾਹਿਬ ਕੰਮ ਕਰਨਾ ਚਾਹੁੰਦੇ ਆ ਉਹਦੀ ਸਪੋਰਟ ਕਰਨ ਤੇ ਸੈਸ਼ਨ ਨੂੰ ਰਾਹਮ ਦੇ ਨਾਲ ਲੋਕਾਂ ਦੇ ਹੱਕ ਦੇ ਲਈ ਚੱਲਣ ਦੇ ਜੇ ਡਿਸਟਰਬ ਕਰਨਗੇ ਲੋਕ ਹੋਰ ਇਹਨਾਂ ਨੂੰ ਲੋਕ ਇਹਨਾਂ ਨੂੰ ਹੋਰ ਮੂੰਹ ਤੋੜ ਜਵਾਬ ਦੇਣਗੇ ਦਿੱਲੀ ਦੀ ਇਲੈਕਸ਼ਨ ਚ ਲੇਕਿਨ ਕੱਲ੍ਹ ਕੇ ਅਗਰ ਬਾਤ ਕਰੇ ਤਾਂ 올 ਪਾਰਟੀ ਮੀਟਿੰਗ ਬੁਲਾਈ ਗਈ ਥੀ ਜਿਸ ਮੇ ਆਪਸੀ ਸਮਝੌਮੇ ਬਿਠਾਉਣੇ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪਾਰਲੀਮੈਂਟ ਇੱਕ ਸੁਚਾਰੂ ਰੂਪ ਸੇ ਚੱਲੇ ਅੱਗੇ ਅਸੀ ਤੱਕ ਅਸੀ ਤੱਕ ਗੱਲ ਸੁਣ ਲਓ ਕੋਈ ਪਾਰਟੀ ਆ ਜਿਹੜੀ ਉਰਹੀ ਨਹੀਂ ਅੱਜ ਤੁਸੀਂ ਅੰਦਾਜ਼ਾ ਲਾਓ ਮਹਾਰਾਸ਼ਟਰਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਆਪੋਜੀਸ਼ਨ ਲੀਡਰ ਹੀ ਨਹੀਂ ਉਹਨਾਂ ਜੋ ਗੱਮ ਨਹੀਂ ਛੱਡਿਆ 15 ਸੀਟਾਂ ਆ ਯਾਰ ਤੁਸੀਂ ਕਾਂਗਰਸ ਪਾਰਟੀ ਰਹਿ ਗਈ ਇਸ ਕਰਕੇ ਇਹ ਹੁਣ ਮੈਨੂੰ ਨਹੀਂ ਲੱਗਦਾ ਕੋਈ ਉੱਥੇ ਗੱਲ ਚੱਕਣ ਵਾਲੀ ਹਾਂ ਇੱਕ ਜ਼ਰੂਰ ਆ ਇਹਨਾਂ ਦੇ ਪਰਿਵਾਰ 'ਚ ਜ਼ਰੂਰ ਵਾਧਾ ਹੋਇਆ ਰਾਹੁਲ ਗਾਂਧੀ ਦੀ ਭੈਣ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਨਾਲ ਆ ਗਏ ਨੇ ਤੇ ਇਸ ਕਰਕੇ ਕਾਂਗਰਸ ਦਾ ਵਾਅਦਾ ਨਹੀਂ ਹੋਇਆ ਗਾਂਧੀ ਫੈਮਿਲੀ 'ਚ ਵਾਅਦਾ ਜਰੂਰ ਹੋ ਗਿਆ ਉਹਦੀ ਇਹਨਾਂ ਨੂੰ ਮੁਬਾਰਕਬਾਦ